ਝੋਨੇ ਦੀਆਂ ਪਨੀਰੀਆਂ ਬੀਜਣ ਦਾ ਜਿਹੜਾ ਟਾਈਮ ਚੱਲ ਰਿਹਾ, ਬਹੁਤੇ ਕਿਸਾਨ ਭਰਾਵਾਂ ਨੇ ਪਨੀਰੀਆਂ ਹਫ਼ਤਾ, ਦਸ ਦਿਨ, ਬਾਰਾਂ ਦਿਨਾਂ ਦੀਆਂ ਜਿਹੜੀਆਂ ਤਿਆਰ ਵੀ ਕਰ ਰੱਖੀਆਂ ਨੇ, ਤੇ ਵਿੱਚ ਕਿਸਾਨ ਭਰਾਵਾਂ ਨੇ ਪਨੀਰੀਆਂ ਬੀਜੀਆਂ ਪਰ ਜਰਮੀਨੇਸ਼ਨ ਜਿਹੜਾ ਨਹੀਂ ਹੋਇਆ। ਉਹ ਗਲਤੀ ਕਿੱਥੇ ਹੈ? ਪਹਿਲੀ ਗੱਲ ਤਾਂ ਬਈ ਤਾਪਮਾਨ ਜਿਹੜਾ ਇਸ ਵਾਰ ਵੱਧ ਰਿਹਾ ਹੈਗਾ, ਦੁਪਹਿਰ ਵੇਲੇ ਤੱਤੀ ਹਵਾ ਚੱਲਦੀ ਹੈ। ਪਹਿਲੀ ਗੱਲ ਤਾਂ ਬਈ ਜਿਹੜਾ ਬੀਜ ਹੈ, ਬੀਜ ਨੂੰ ਘੱਟੋ ਘੱਟ ਚੌਵੀ ਪੱਚੀ ਘੰਟੇ, ਤੀਹ ਘੰਟੇ ਤੱਕ ਤੁਸੀਂ ਪਾਣੀ ਦੇ ਵਿੱਚ ਭਿਉਂ ਕੇ ਰੱਖੋ। ਉਸ ਤੋਂ ਬਾਅਦ ਪੰਜ ਸੱਤ ਘੰਟੇ ਤੁਸੀਂ ਖੱਦਰ ਦੀ ਬੋਰੀ ਦੇ ਵਿੱਚ ਪਾ ਦਿਓ, ਪਾਣੀ ਦੇ ਵਿੱਚੋਂ ਕੱਢ ਕੇ। ਜਿਹੜੀ ਕੋਈ ਦਵਾਈ ਵਗੈਰਾ ਲਾਉਣੀ ਹੈ, ਜਿਵੇਂ ਕਾਰਬਨਡਾਈਜ਼ਮ ਲਾਉਣਾ ਹੈ ਜਾਂ ਜਿਵੇਂ ਤੁਸੀਂ ਬਾਰਾਂ ਤਰੇੜ ਲਾਉਣਾ ਹੈ ਜਾਂ ਸਪਰਿੰਟ ਲਾਉਣਾ ਹੈ, ਕਿਉਂਕਿ ਕੋਈ ਵੀ ਫੰਗੀਸਾਈਡ ਵਗੈਰਾ ਤੁਸੀਂ ਨੇ ਲਾਉਣਾ ਹੈ, ਉਹਨੂੰ ਗੱਟੇ ਦੇ ਵਿੱਚ ਪਾ ਦਿਓ, ਉੱਪਰ ਹਲਕਾ ਹਲਕਾ ਪਾਣੀ ਦਾ ਛਿੱਟਾ ਲਾਉਂਦੇ ਰਹੋ। ਅਤੇ ਜਿੱਥੇ ਤੁਸੀਂ ਪਨੀਰੀ ਬੀਜਣੀ ਹੈ, ਹੁਣ ਸਾਰੇ ਕਿਸਾਨ ਭਰਾ ਕੰਪਿਊਟਰ ਕਰਾ ਲਵਾ ਕੇ ਫਿਰ ਹੀ ਜਿਹੜੀ ਪਨੀਰੀ ਨੂੰ ਬੀਜਦੇ ਆ। ਅਤੇ ਖਾਦ ਖੁਰਾਕ ਆਪਾਂ ਜ਼ਮੀਨ ਦੇ ਹਿਸਾਬ ਦੇ ਤੌਰ 'ਤੇ ਪਾਉਣੀ ਹੈ, ਡੀ ਏ ਪੀ ਪਾਉਣੀ ਹੈ, ਪੋਟਾਸ਼ ਵੀ ਪਾ ਸਕਦੇ ਹਾਂ ਜਾਂ ਸੱਤ ਅੱਠ ਕਿਲੋ ਸੁਪਰ ਵੀ ਪਾ ਸਕਦੇ, ਕਿਉਂਕਿ ਡੀ ਏ ਪੀ ਜਾਂ ਸੁਪਰ ਦੇ ਵਿੱਚ ਇੱਕ ਤੁਸੀਂ ਵਰਤ ਸਕਦੇ ਹੋ। ਆਪਣੀ ਇਹ ਪਨੀਰੀ ਅੱਜ ਅੱਠ ਨੌ ਦਿਨ ਦੀ ਹੋ ਚੁੱਕੀ ਹੈ, ਪੀ ਆਰ ਇੱਕ ਸੌ ਅਠਾਰਾਂ ਦੀ ਪਨੀਰੀ ਆ। ਕਿਉਂਕਿ ਜਿਹੜੀ ਵੀ ਹੁਣ ਵਿੱਚ ਕਿਸਾਨ ਭਰਾਵਾਂ ਨੇ ਪਨੀਰੀਆਂ ਖਰਾਬ ਕਿਵੇਂ ਕੀਤੀਆਂ ਬਈ, ਵਿੱਚ ਜ਼ਿਮੀਂਦਾਰਾਂ ਨੇ ਜਿਹੜਾ ਸੀਡ ਸੀ ਮੁੱਲ ਲਿਆ, ਉਹਦੇ ਵਿੱਚ ਉੱਪਰ ਦਵਾਈ ਲੱਗੀ ਹੋਈ ਸੀਗੀ। ਕਿਸਾਨ ਭਰਾਵਾਂ ਨੇ ਕੀ ਕੀਤਾ, ਪਨੀਰੀ ਨੂੰ ਭਿਉਂਤਾ ਨਹੀਂ ਹੈਗਾ, ਪਨੀਰੀ ਨੂੰ ਸੁੱਕੀ ਨੂੰ ਛਿੱਟਾ ਦੇਤਾ। ਕਹਿੰਦੇ ਬਾਈ ਜਿਹੜੀ ਦਵਾਈ ਹੈ ਇਹਦੇ ਉੱਪਰ ਲੱਗੀ ਹੋਈ, ਇਹ ਦਵਾਈ ਲਹਿ ਜੂਗੀ। ਕਾਰਨ ਬਈ ਜੇ ਤਾਂ ਟੈਂਪਰੇਚਰ ਹੋਵੇ ਮੀਡੀਅਮ ਸਾਈਜ਼ ਆ, ਵਿਚਾਲੜਾ ਮੇਲ, ਫਿਰ ਤਾਂ ਠੀਕ ਹੈ। ਜਿਵੇਂ ਹੁਣ ਤਾਪਮਾਨ ਬਾਈ ਪੰਤਾਲੀ ਛਿਆਲੀ ਡਿਗਰੀ ਤੱਕ ਜਾਈ ਜਾਂਦਾ, ਜਦੋਂ ਕਹਿਣ ਦਾ ਵਾ ਵੀ ਚਾਲੀ ਤੋਂ ਪਲੱਸ ਹੋ ਜਾਂਦਾ, ਉਸ ਤੋਂ ਬਾਅਦ ਲੋ ਵਗਣ ਲੱਗ ਜਾਂਦੀ ਹੈ। ਫਿਰ ਬੀਜ ਨੂੰ ਆਪਾਂ ਨੂੰ ਭਿਉਣਾ ਹੀ ਬਣੂਗਾ, ਚਾਹੇ ਜਿੰਨੀ ਮਰਜ਼ੀ ਉਹ 'ਤੇ ਦਵਾਈ ਲੱਗੀ ਹੋਵੇ। ਅਤੇ ਉਸ ਤੋਂ ਬਾਅਦ ਜਦੋਂ ਖੱਦਰ ਦੇ ਗੱਟੇ ਵਿੱਚੋਂ ਕੱਢਦੇ ਹਾਂ ਆਪਾਂ, ਸ਼ਾਮ ਟਾਈਮ ਜਾਂ ਸਵੇਰੇ ਟਾਈਮ ਛਿੱਟਾ ਦਿੰਦੇ ਹਾਂ, ਤਾਂ ਪਨੀਰੀ ਨੂੰ ਹਰੀ ਹੋਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਹੁਣ ਦੋ ਕਾਰਨਾਂ ਕਰਕੇ ਛਿੱਟਾ ਦਿੰਦਾ ਜ਼ਿਮੀਂਦਾਰ। ਇੱਕ ਤਾਂ ਕਹਿੰਦੇ ਬਈ ਸਵੇਰੇ ਛਿੱਟਾ ਦਿੰਦੇ ਹਾਂ ਅਸੀਂ, ਜ਼ਮੀਨ ਠੰਡੀ ਹੁੰਦੀ ਹੈ, ਬਾਈ ਉਹਨਾਂ ਦੀ ਵੀ ਗੱਲ ਸਹੀ ਹੈ, ਜਰਮੀਨੇਸ਼ਨ ਵਧੀਆ ਹੋ ਜਾਂਦਾ ਹੈ। ਵਿੱਚ ਕਿਸਾਨ ਭਰਾ ਕਹਿੰਦੇ ਬਈ ਅਸੀਂ ਸ਼ਾਮ ਦੇ ਟਾਈਮ ਛਿੱਟਾ ਦਿੰਦੇ ਹਾਂ, ਅਤੇ ਗੱਲ ਉਹ ਵੀ ਹੈ ਵੀ ਜਿਹੜਾ ਮੰਨ ਲਾ ਵੀ ਜ਼ਮੀਨ ਗਰਮ ਹੁੰਦੀ ਹੈ ਸ਼ਾਮ ਵੇਲੇ, ਠੰਡੀ ਘੱਟ ਹੁੰਦੀ ਹੈ। ਵੀ ਕਹਿਣ ਦਾ ਭਾਵ ਇਹੀ ਹੈ, ਸਵੇਰ ਸ਼ਾਮ ਟਾਈਮ ਛਿੱਟਾ ਜਿਹੜੇ ਮਰਜ਼ੀ ਟਾਈਮ ਦੇ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਇਹ ਤੁਹਾਡੀ ਚੁਆਇਸ ਆ ਜਿਵੇਂ ਤੁਹਾਨੂੰ ਚੰਗਾ ਲੱਗਦਾ, ਪਰ ਬੀਜ ਨੂੰ ਵੱਧ ਤੋਂ ਵੱਧ ਭਿਉਂ ਕੇ ਰੱਖੋ। ਕਹਿਣ ਦਾ ਭਾਵ ਵੀ ਮਾੜਾ ਮਾੜਾ ਢੰਗੂਰ ਜਿਹਾ ਲੱਗਿਆ ਹੋਵੇ ਅਤੇ ਤੁਸੀਂ ਪਨੀਰੀ ਨੂੰ ਭਿਉਂ ਕੇ ਜਿਹੜਾ ਛਿੱਟਾ ਦੇ ਦਿਓ। ਆਪਣੇ ਪੀ ਆਰ ਇੱਕ ਸੌ ਅਠਾਰਾਂ ਦੀ ਪਨੀਰੀ ਆ, ਅੱਜ ਅੱਠ ਨੌ ਦਿਨ ਦੀ ਪਨੀਰੀ ਹੋ ਗਈ। ਅਤੇ ਵਿੱਚ ਪਨੀਰੀਆਂ ਕਿਸਾਨ ਭਰਾਵਾਂ ਨੇ ਜਿਹੜੀਆਂ ਮਈ ਦੇ ਐਂਡ ਦੇ ਵਿੱਚ ਬੀਜਣੀਆਂ ਸੀ, ਜੂਨ ਮਈ ਦੇ ਦੂਜੇ ਹਫਤੇ ਪਨੀਰੀਆਂ ਬੀਜੀਆਂ, ਜਰਮੀਨੇਸ਼ਨ ਜਿਨ੍ਹਾਂ ਦਾ ਇੱਕ ਪਰਸੈਂਟ ਵੀ ਨਹੀਂ ਹੋਇਆ। ਕਾਰਨ ਬਈ ਜਿਵੇਂ ਅਠਾਰਾਂ ਪਚਾਸੀ ਲਾ ਲਓ, ਗਿਆਰਾਂ ਇੱਕੀ ਲਾ ਲਓ, ਸਤਾਰਾਂ ਅਠਾਰਾਂ ਲਾ ਲਓ, ਕਿਉਂਕਿ ਇਹਨਾਂ ਦੀ ਪਨੀਰੀ ਹੈ ਜਿਹੜੀ ਨਾ ਤਾਂ ਬਾਹਲੀ ਅਗੇਤੀ ਨਾ ਬਾਹਲੀ ਪਛੇਤੀ। ਕਹਿਣ ਦਾ ਭਾਵ ਵੀ ਮਈ ਦੇ ਐਂਡ ਦੇ ਵਿੱਚ ਪਨੀਰੀ ਇਹਨਾਂ ਦੀ ਚੱਲਦੀ ਹੈ। ਅੱਜ ਤੋਂ ਦਸ ਦਸ ਦਿਨ ਪਹਿਲਾਂ ਕਿਸਾਨਾਂ ਨੇ ਜਿਹੜੀਆਂ ਪਨੀਰੀਆਂ ਖਰਾਬ ਕਰ ਲਈਆਂ। ਹੁਣ ਪਨੀਰੀ ਦਾ ਸਹੀ ਟਾਈਮ ਹੈ, ਚਾਹੇ ਤੁਸੀਂ ਮੁੱਛਲ ਦੀ ਪਨੀਰੀ ਬੀਜ ਲਓ, ਚਾਹੇ ਤੁਸੀਂ ਪੀ ਆਰ ਸੌ ਅਠਾਰਾਂ ਦੀ ਪਨੀਰੀ ਬੀਜ ਲਓ, ਚਾਹੇ ਸੀ ਆਰ ਤਿੰਨ ਸੌ ਇੱਕੀ ਦੀ ਬੀਜ ਲਓ, ਚਾਹੇ ਸੀ ਆਰ ਜਿਹੜੀ ਦੋ ਸੌ ਬਾਰਾਂ ਲਾਉਂਦੇ ਉਹਦੀ ਪਨੀਰੀ ਬੀਜ ਲਓ। ਜੇ ਤੁਸੀਂ ਕੋਈ ਹਾਈਬ੍ਰਿਡ ਲਾਉਣੀ ਹੈ, ਜਿਵੇਂ ਆਪਾਂ ਅਠਾਈ ਪੀ ਸਤਾਹਠ ਲਾਉਂਦੇ ਹਾਂ, ਜਾਂ ਜਿਵੇਂ ਪਝੱਤਰ ਜ਼ੀਰੋ ਇੱਕ ਹੈਗੀ ਜਾਂ ਪੀ ਆਰ ਸੌ ਇਕੱਤੀ ਹੈ, ਇਹਨਾਂ ਦੀਆਂ ਪਨੀਰੀਆਂ ਬੀਜਣ ਦਾ ਜਿਹੜਾ ਹੁਣ ਬਿਲਕੁਲ ਸਹੀ ਸਮਾਂ ਤੀਹ ਮਈ ਤੱਕ ਜਿਵੇਂ ਮਰਜ਼ੀ ਪਨੀਰੀਆਂ ਬੀਜ ਲਓ। ਕਿਉਂਕਿ ਜਦੋਂ ਆਪਾਂ ਪਨੀਰੀ ਬੀਜਣ ਦੇ ਵਿੱਚ ਕਾਹਲੀ ਕਰਦੇ ਹਾਂ, ਅਣਗਹਿਲੀ ਕਰਦੇ ਹਾਂ, ਉਹਦਾ ਨਤੀਜਾ ਆਪਾਂ ਨੂੰ ਹੀ ਭੁਗਤਣਾ ਪੈਂਦਾ। ਪਨੀਰੀ ਬੀਜਣ ਤੋਂ ਬਾਅਦ ਜਦੋਂ ਕਿਆਰੀ ਭਰੀ ਹੋਵੇ ਉਦੋਂ ਸਾਥੀ ਦੀ ਪੁੜੀ ਲੈ ਲਓ, ਪਚਵੰਜਾ ਤੋਂ ਸੱਠ ਕਿਲੋ ਸੀਡ ਦੇ ਵਿੱਚ ਮਿੱਟੀ ਦੇ ਵਿੱਚ ਮਿਲਾ ਕੇ ਛਿੱਟਾ ਦੇ ਦਿਓ। ਜੇ ਟਾਈਮ 'ਤੇ ਛਿੱਟਾ ਨਹੀਂ ਦਿੱਤਾ ਜਾਂਦਾ ਤਾਂ ਤੁਸੀਂ ਬਾਅਦ ਦੇ ਵਿੱਚ ਨੋਮਲੀ ਗੋਲਡ ਵਗੈਰਾ ਕਰ ਲਓ ਜੇ ਤੁਹਾਡੇ ਕੋਈ ਦਿੱਕਤ ਨਦੀਨਾਂ ਦੀ ਆਉਂਦੀ ਆ। ਅਤੇ ਅਗਲੀ ਵੀਡੀਓ ਹੋਰ ਵੀ ਲੈ ਕੇ ਆਵਾਂਗੇ, ਕਿਉਂਕਿ ਅੱਜ ਪਨੀਰੀਆਂ ਸੰਬੰਧਿਤ ਆ ਵੀ ਬੀਜਾਂ ਨੂੰ ਕਿੰਨਾ ਕੁ ਭਿਉਣ ਦਾ ਜ਼ਿਆਦਾ ਬੈਨੀਫਿਟ ਆਪਾਂ ਨੂੰ ਮਿਲਦਾ ਹੈਗਾ। ਧੰਨਵਾਦ।